ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ DC ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਪਹਿਲਾਂ ਦਿਖਾ ਦਈਏ ਕਿ ਲਗਾਤਾਰ ਇਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ, ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਆ ਜਿਹੜਾ ਕੀਤਾ ਜਾਂਦਾ ਹੈ। ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਵਾਰ ਇਹਨਾਂ ਵੱਲੋਂ ਧਰਨੇ ਵੀ ਲਾਏ ਨੇ, ਪੰਜਾਬ ਸਰਕਾਰ ਖਿਲਾਫ ਕਈ ਵਾਰ ਮੀਟਿੰਗਾਂ ਵੀ ਹੋਈਆਂ, ਪਰ ਇਹਨਾਂ ਦਾ ਮਸਲਾ ਹੱਲ ਨਹੀਂ ਹੋਇਆ, ਜਿਸ ਕਰਕੇ ਅੱਜ DC ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਇਹ ਦਿਵਿਆਂਗ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਪਰੇਸ਼ਾਨ ਨੇ, ਗੱਲਬਾਤ ਕਰ ਰਹੇ ਆ। ਸਰ, ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਮੰਗਾਂ ਨੇ? ਸਰਕਾਰ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ, ਦਾਅਵੇ ਕੀਤੇ ਸੀ, ਕੋਈ ਪੂਰਾ ਹੋਇਆ ਤੁਹਾਡਾ?
ਸਰ, ਮੇਰਾ ਨਾਮ ਅਜੇ ਕੁਮਾਰ ਸਾਂਸੀ ਹੈ ਔਰ ਮੈਂ ਸਰ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ ਸਰ ਜੁਆਇੰਟ ਸੈਕਟਰੀ ਪੰਜਾਬ ਆ ਸਰ, ਬਠਿੰਡਾ ਤੋਂ। ਔਰ ਸਰ, ਸਰਕਾਰ ਜੋ ਪੰਜਾਬ ਸਰਕਾਰ ਸਰ ਜਦੋਂ ਦੀ ਬਣੀ ਹੋਈ ਹੈ, aam aadmi party ਸਰਕਾਰ ਸਰ, ਸਾਡੇ ਨਾਲ ਜੋ ਵਾਅਦੇ ਕੀਤੇ ਸੀ ਸਰਕਾਰ ਨੇ ਚੋਣ ਮੈਨੀਫੈਸਟੋ ਤੋਂ ਲੈ ਕੇ ਸਰ, ਸਾਨੂੰ ਆਖਿਆ ਗਿਆ ਸੀਗਾ ਵੀ ਸਾਡੀ ਸਰਕਾਰ ਤੁਸੀਂ ਲੈ ਕੇ ਆਓ, ਸਾਡੀ ਸਰਕਾਰ ਤੁਸੀਂ ਬਣਾਓ ਔਰ ਅਸੀਂ ਜਿਹੜੀ ਤੁਹਾਡੀ 1500 ਤੋਂ ਪੈਨਸ਼ਨ 2500 ਰੁਪਏ ਕਰਾਂਗੇ ਸਰ, ਜਿਹੜੀ ਹਲੇ ਤੱਕ ਨਹੀਂ ਹੋਈ ਸਰ। ਔਰ ਮੈਂ ਸਰ ਆਪ ਜੀ ਦੇ ਚੈਨਲ ਰਾਹੀਂ ਸਰ ਮੈਂ ਦੱਸਣਾ ਚਾਹੁੰਦਾ ਵੀ ਸਰ ਐਤਕੀ ਸਾਡੀ ਪਿਛਲੇ ਮਹੀਨੇ ਦੀ ਪੈਨਸ਼ਨ ਸਰ ਹਲੇ ਤੱਕ ਨਹੀਂ ਪਈ ਸਰ। ਅੱਜ ਦੇਖ ਲਓ ਸਰ ਤੁਸੀਂ ਕਿੰਨੀ ਤਰੀਕ ਹੋ ਗਈ ਸਰ, 3 ਤਰੀਕ ਹੋ ਗਈ ਸਰ। ਔਰ ਅੱਜ ਸਰ ਅੰਗਹੀਣ ਦਿਵਸ ਹੈ ਸਰ, ਅੱਜ ਸਰ ਇੰਟਰਨੈਸ਼ਨਲ ਡੇ ਹੈ ਸਰ। ਔਰ ਸਰ ਸਾਨੂੰ ਜਦੋਂ ਪੰਜਾਬ ਸਰਕਾਰ ਜਦੋਂ ਇਹ ਮਤਲਬ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਸਾਡੇ ਨਾਲ ਵਾਅਦਾ ਕੀਤਾ ਗਿਆ ਸੀਗਾ ਵੀ ਸਾਡੀ ਸਰਕਾਰ ਆਉਣ ਤੇ ਤੁਹਾਡਾ ਜਿਹੜਾ ਸਿੱਧੀ ਭਰਤੀ ਦਾ ਬੈਕਲਾਗ ਹੈ ਸਰ, ਜੋ ਸਾਡਾ 2022 ਤੋਂ ਜਿਹੜੀਆਂ ਸਾਡੀਆਂ ਪੋਸਟਾਂ ਪਈਆਂ, ਉਹਦਾ ਬੈਕਲਾਗ ਅਸੀਂ ਪੂਰਾ ਕਰਾਂਗੇ, ਉਹ ਵੀ ਨਹੀਂ ਹੋਇਆ ਸਰ। ਔਰ ਸਰ ਮੈਂ ਸਰ ਦੱਸਣਾ ਚਾਹੂੰਗਾ ਤੁਹਾਨੂੰ ਸਰਕਾਰ ਬਾਰੇ ਸਰ, ਜਿਹੜੀ ਸਰ ਇਹ aam aadmi party ਸਰਕਾਰ ਰਹੇਗੀ ਸਰ, ਇਹ ਜਮਾ ਸਰ ਫੇਲ ਹੋ ਚੁੱਕੀ ਹੈ ਸਰਕਾਰ ਸਰ, ਕਿਉਂਕਿ ਅੰਗਹੀਣਾਂ ਨਾਲ ਸਰ ਹਮੇਸ਼ਾ ਜਿਹੜਾ ਧੱਕਾ ਹੁੰਦਾ ਰਿਹਾ ਸਰ। ਪਿੱਛੇ ਪਿੱਛੇ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਤੁਹਾਡੇ ਚੈਨਲ ਰਾਹੀਂ ਸਰ, ਸਾਡਾ ਸਰ 2023 ਦੇ ਵਿੱਚ ਸਰ 2 ਨਵੰਬਰ ਤੋਂ ਲੈ ਕੇ 8 ਨਵੰਬਰ ਤੱਕ ਸਰ ਸਾਡਾ ਧਰਨਾ ਸੀਗਾ ਬਠਿੰਡਾ ਦੇ ਵਿੱਚ ਭੁੱਖ ਹੜਤਾਲ ਦਾ ਸਰ। ਉੱਥੋਂ ਇੱਥੋਂ ਵੀ ਸਰ ਡਾਕਟਰ ਅੰਬੇਦਕਰ ਪਾਰਕ ਦੇ ਵਿੱਚ ਸਰ ਆਪਣਾ ਸਾਡਾ ਧਰਨਾ ਸੀਗਾ ਸਰ, ਉੱਥੋਂ ਵੀ ਸਰ ਸਾਨੂੰ ਪੁਲਿਸ ਨੇ ਸਰ ਡੰਗ ਨਾਲ ਸਾਨੂੰ ਚੁਕਾਇਆ ਸਰ। ਔਰ ਸਰਕਾਰ ਨੇ ਸਰ ਹਾਲੇ ਤੱਕ ਕੁਝ ਵੀ ਨਹੀਂ ਕੀਤਾ ਸਰ। ਡਾਕਟਰ ਬਲਜੀਤ ਕੌਰ ਜਿਹੜੇ ਸਾਡੇ ਕੈਬਨਿਟ ਮੰਤਰੀ ਹੈਗੇ ਆ, ਸਮਾਜਿਕ ਸੁਰੱਖਿਆ ਇਸਤਰੀ ਬਾਲ ਵਿਕਾਸ ਮੰਤਰੀ ਹੈਗੇ ਸਰ, ਉਹਨਾਂ ਨੇ ਵੀ ਸਰ ਕੁਝ ਵੀ ਨਹੀਂ ਕੀਤਾ। ਔਰ ਜੋ ਸਰ ਜ਼ਿਲ੍ਹਾ ਪ੍ਰਸ਼ਾਸਨ ਹੈ ਇੱਥੋਂ ਸਰ ਜਿਹੜੇ ਐਮਐਲਏ ਹੈਗੇ ਆ, ਅਸੀਂ ਕਈ ਵਾਰੀ ਜਗਰੂਪ ਸਿੰਘ ਜਿਹੜੇ ਆਪਣੇ ਗਿੱਲ ਹੈਗੇ ਐਮਐਲਏ ਸਾਹਿਬ, ਉਹਨਾਂ ਕੋਲ ਅਸੀਂ ਕਈ ਵਾਰੀ ਗਏ ਹਾਂ ਸਰ, ਉਹਨਾਂ ਨੇ ਸਰ ਸਾਡੇ ਹਾਲੇ ਤੱਕ ਕੋਈ ਬਾਂਹ ਨਹੀਂ ਫੜੀ ਸਰ। ਹਾਂ, ਇਹ ਜ਼ਰੂਰ ਹੈ ਕਿ ਸਰ ਜਿਹੜਾ ਸਾਡਾ ਡੀ ਸਾਹਿਬ ਨਾਲ ਸਾਡੀ ਮੀਟਿੰਗ ਹੁੰਦੀ ਰਹਿੰਦੀ ਹੈ ਔਰ ਹੁਣ ਵੀ ਸਾਡੀ 26/11 ਨੂੰ ਮੀਟਿੰਗ ਹੋਈ ਸੀਗੀ ਸਾਡੀ, ਪਿੱਛੇ ਸਾਡੀ 1/5 ਨੂੰ ਮੀਟਿੰਗ ਹੋਈ ਸਰ ਏਡੀਸੀ ਮੈਡਮ ਨਾਲ, ਪੂਨਮ ਸਿੰਘ ਨਾਲ ਸਰ। ਔਰ ਜ਼ਿਲ੍ਹਾ ਪ੍ਰਸ਼ਾਸਨ ਤਾਂ ਚਲੋ ਜਿਹੜਾ ਹੈਗਾ ਸਰ ਆਪਣੇ ਮਤਲਬ ਆਪਣੇ ਹਿਸਾਬ ਨਾਲ ਸਰ ਜਿਹੜਾ ਹੈਗਾ ਉਹ ਆਪਾਂ ਨੂੰ ਡੀਲ ਕਰ ਰਿਹਾ ਸਰ, ਪਰ ਪੰਜਾਬ ਸਰਕਾਰ ਦੀ ਗੱਲ ਹੈ ਸਰ, ਇੱਥੇ ਜਿਹੜੀ aam aadmi party ਦੀ ਸਰਕਾਰ ਹੈ ਸਰ, ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਸਰ, ਉਹ ਸਰ ਇੱਕ ਤਾਂ ਜਿਹੜੀ ਹੈਗੀ ਆ ਸਾਡਾ ਜਿਹੜਾ ਬੈਕਲਾਗ ਜਿਹੜਾ ਹੈਗਾ ਸਰ, ਸਾਡਾ ਜਲਦੀ ਜਲਦੀ ਸਰ ਜਿਹੜਾ ਆਪਣਾ ਬੈਕਲਾਗ ਸਰ ਜਿਹੜਾ ਉਹਨੂੰ ਫੁੱਲਫਿਲ ਕੀਤਾ ਜਾਵੇ ਔਰ ਜਿਹੜੀ ਆਪਣੀ ਸਰ ਆਪਣੀ ਜੋ ਸਾਡੀ ਪੈਨਸ਼ਨ ਹੈਗੀ ਹੈ, ਇੱਕ ਮਹੀਨੇ ਦੀ ਜਿਹੜੀ ਸਾਡੀ ਆਈ ਨਹੀਂ ਸਰ, ਉਹਨੂੰ ਬਹਾਲ ਕੀਤਾ ਜਾਵੇ ਸਰ, ਕਿਉਂਕਿ ਸਰ ਸਾਡੇ ਅੰਗਹੀਣਾਂ ਦੇ ਵਿੱਚ ਸਰ ਪੂਰਾ ਰੋਸ ਰੋਸ ਹੈ ਸਰ। ਔਰ ਅੱਜ ਸਰ ਅਸੀਂ ਜਿਹੜੀ ਕਾਲੀਆਂ ਪੱਟੀਆਂ ਬੰਨੀਆਂ ਹੋਈਆਂ ਸਰ, ਇਹ ਸਰ ਮੈਸੇਜ ਹੈ ਸਰਕਾਰ ਨੂੰ, ਪੰਜਾਬ ਸਰਕਾਰ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਕੱਠੇ ਹੋ ਕੇ ਸਾਰੇ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਸਰ, ਤਿੱਖਾ ਸੰਘਰਸ਼ ਕਰਾਂਗੇ ਸਰ ਅਸੀਂ।
ਮੁਸ਼ਕਲਾਂ ਕੀ ਕੀ ਨੇ ਤੁਹਾਡੀਆਂ ਖਾਸ? ਤੁਸੀਂ ਅੱਜ ਧਰਨਾ ਲਾ ਰਹੇ ਹੋ, ਕੀ ਸਰਕਾਰ ਨਾਲ ਕਦੇ ਗੱਲਬਾਤ ਕੀਤੀ, ਕਦੇ ਪਰ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਕੋਈ?
ਸਰਕਾਰਾਂ ਨਾਲ ਬਹੁਤ ਗੱਲਬਾਤ ਕੀਤੀ ਹੈ ਜੀ। ਪਹਿਲਾਂ ਅਸੀਂ ਸਾਰੇ ਸਰਕਾਰਾਂ ਨੂੰ, ਅਸੀਂ ਐਮਐਲਏ ਨੂੰ, ਮੰਤਰੀਆਂ ਨੂੰ ਮੰਗ ਪੱਤਰ ਦੇ ਚੁੱਕੇ ਹੈ ਜੀ। ਸਾਡੀ ਹਜੇ ਤੱਕ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਜਿਹੜਾ ਵੀ ਕੋਈ ਮੰਗ ਪੱਤਰ ਦਿੰਦੇ ਹੈਗੇ, ਸਾਰਾ ਰੱਦੀ ਚ ਲਿਆ ਕੇ ਸੁੱਟ ਦਿੰਦੇ ਨੇ ਜੀ। ਸਾਡੀ ਕੋਈ ਗੱਲ ਨਹੀਂ ਸੁਣਦੇ। ਸਾਡੀਆਂ ਤਾਂ ਆਹ ਪੈਨਸ਼ਨਾਂ ਨੇ ਗੀਆਂ, ਪਹਿਲਾਂ ਵਾਲੀਆਂ ਸਰਕਾਰਾਂ ਤਾਂ ਹਜੇ ਪਾ ਹੀ ਦਿੰਦੀਆਂ ਸੀ। ਇਹਨਾਂ ਨੇ ਤਾਂ ਪਿਛਲੇ 2 ਮਹੀਨੇ ਹੋ ਗਏ ਪੈਨਸ਼ਨ ਹੀ ਨਹੀਂ ਪਾਈ ਅਜੇ ਤੱਕ। ਆਹ ਅੱਜ 2 ਤਰੀਕ, 3 ਤਰੀਕ ਹੋ ਗਈ, ਅੱਜ ਤੱਕ ਪੈਨਸ਼ਨ ਨਹੀਂ ਆਈ ਇਹਨਾਂ ਦੀ। ਇਹਨਾਂ ਨੇ ਬਹੁਤ ਬੁਰਾ ਹਾਲ ਹੈ ਜੀ ਇਹ ਸਰਕਾਰ ਦਾ, ਜਮਾ ਭੁੰਜੇ ਲੈ ਗਈ ਇਹ ਸਰਕਾਰ, ਜਮਾ ਖੋਖਲੀ ਹੋਈ ਪਈ ਹੈਗੀ। ਸਾਨੂੰ ਤਾਂ ਆ ਕੇ ਇਹਨਾਂ ਨੂੰ ਕਦੇ ਨਹੀਂ ਇਹਨਾਂ ਨੇ ਕੁਝ ਦਿੱਤਾ। ਜਿਹੜੇ ਕਹਿੰਦੇ ਸੀਗੇ ਵੀ ਅਸੀਂ ਆਹ ਪੈਨਸ਼ਨਾਂ ਦੇਵਾਂਗੇ 2500 ਰੁਪਇਆ ਵਾਅਦੇ ਅਨੁਸਾਰ, ਸਾਡੀ ਮੰਗ ਤਾਂ 5000 ਰੁਪਇਆ ਪੈਨਸ਼ਨ ਆ ਗਈ ਇਹਨਾਂ ਦੀ, ਵੀ ਸਾਨੂੰ ਘੱਟੋ ਘੱਟ ਸਾਡਾ ਗੁਜ਼ਾਰਾ ਵਧੀਆ ਹੋ ਜਾ ਕਰੂ ਵੀ 5000 ਪੈਨਸ਼ਨ ਨਾਲ। ਤੇ ਇਹਨਾਂ ਨੇ 2500 ਰੁਪਏ ਦਾ ਵਾਅਦਾ ਕਰਕੇ ਪਤੰਦਰਾਂ ਨੇ 4 ਸਾਲ ਲੰਘਾਤੇ, ਹਜੇ ਤੱਕ ਕੁਝ ਵੀ ਨਹੀਂ ਕੀਤਾ ਹੈਗਾ। ਇਹ ਕਿਹੜੀਆਂ ਸਰਕਾਰਾਂ ਨੇਗੀਆਂ? ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਠੀਕ ਸੀਗੀਆਂ। ਚੰਨੀ ਨੇ ਵਾਅਦਾ, ਚੰਨੀ ਨੂੰ ਇੱਕ ਵਾਰ ਮਿਲੇ ਸੀ ਇੱਥੇ ਆਪਣੇ ਰੋਜ਼ ਗਾਰਡਨ ਦੇ ਵਿੱਚ, ਮੰਗ ਪੱਤਰ ਦੇ ਕੇ ਆਇਆ ਸੀ ਮੈਂ। ਮੈਨੂੰ ਕਹਿੰਦਾ 1500 ਤੋਂ ਥੋੜੀ 750 ਰੁਪਏ ਪੈਨਸ਼ਨ ਦੀ, ਸਾਨੂੰ 1500 ਰੁਪਏ ਪੈਨਸ਼ਨ ਹੋਈ। ਉਹ ਤੋਂ ਬਾਅਦ ਇਹਨਾਂ ਨੂੰ ਇੰਨੇ ਮੰਗ ਪੱਤਰ ਦੇਣ ਤੇ ਸਾਰੇ ਫੇਲ ਗਏ ਆ ਜੀ।
ਕਿੰਨਾ ਕੁ ਔਖਾ ਕਿੰਨਾ ਕੁ ਹੋ ਜਾਂਦਾ ਜਦੋਂ ਪੈਨਸ਼ਨ ਨਹੀਂ ਆਉਂਦੀ, ਕਿੰਨੀ ਕੁ ਮੁਸ਼ਕਲ ਰਹਿੰਦੀ ਹੈ?
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਕਰਦਾ ਪੀਟੀਸੀ ਦਾ ਜੋ ਬੋਲਣ ਦਾ ਮੌਕਾ ਦੇ ਰਹੇ ਆ। ਹਾਂਜੀ, ਮੁਸ਼ਕਿਲ ਬਹੁਤ ਜ਼ਿਆਦਾ ਆਉਂਦੀ ਹੈ। ਮਹਿੰਗਾਈ ਤੁਹਾਨੂੰ ਵੀ ਪਤਾ ਹੈ ਹਰ ਰੋਜ਼ ਵੱਧ ਰਹੀ ਹੈ, ਪੈਨਸ਼ਨ ਨਹੀਂ ਵੱਧ ਰਹੀ, ਕੋਈ ਹੋਰ ਕਿਸੇ ਤਰ੍ਹਾਂ ਦੀ ਸਾਡੀ ਪਲੇਸਮੈਂਟ ਨਹੀਂ ਕੀਤੀ ਜਾ ਰਹੀ। ਸਾਡੇ ਚੋਂ ਕੋਈ ਬੀਏ ਹੈ, ਕੋਈ ਐਮਏ ਹੈ, ਕੋਈ ਐਮਬੀਏ ਹੈ, ਫਸਟ ਡਿਵੀਜ਼ਨ ਚ ਅਸੀਂ ਸਾਰੇ ਪਾਸ ਆ, ਹੈਂਡੀਕੈਪ ਦਾ ਕੋਟਾ ਵੀ ਹੈ। ਮੈਨੂੰ ਸਮਝ ਨਹੀਂ ਆਉਂਦੀ, ਜਦੋਂ ਵੀ ਅਸੀਂ ਸਰਕਾਰੀ ਨੌਕਰੀ ਅਪਲਾਈ ਕਰਦੇ ਹਾਂ, ਸਾਨੂੰ ਨਾ ਤਾਂ ਰਿਪਲਾਈ ਆਉਂਦਾ, ਨਾ ਸਾਨੂੰ ਦੱਸਿਆ ਜਾਂਦਾ ਕਿ ਕਿਸ ਕਾਰਨ ਤੁਹਾਨੂੰ ਨਹੀਂ ਰੱਖਿਆ ਗਿਆ ਤੇ ਹੋਰ ਕੌਣ ਰੱਖਿਆ ਗਿਆ, ਤਾਂ ਉਹਦੇ 'ਚ ਕੀ ਕੁਆਲਿਟੀ ਸੀ। ਸੋ ਇਹ ਇੱਕ ਨਵਾਂ ਉਪਰਾਲਾ ਇਹਨਾਂ ਨੂੰ ਸ਼ੁਰੂ ਕਰਨਾ ਚਾਹੀਦਾ ਹੈ। ਆਪਣੇ ਸਮਾਜ ਦੇ ਵਿੱਚ ਜਿਹੜਾ ਹੈ ਇਹ ਅਰਥ ਵਿਵਸਥਾ ਨੂੰ ਜਿਹੜਾ ਹੈ ਥੱਲੇ ਕਰ ਰਹੇ ਆ ਨੌਕਰੀਆਂ ਨਾ ਦੇ ਕੇ, ਕਿਉਂਕਿ ਜਦ ਵੀ ਕੋਈ ਬੰਦਾ ਕਮਾਊਗਾ, ਸਭ ਤੋਂ ਪਹਿਲਾਂ ਟੈਕਸ ਸਰਕਾਰ ਨੂੰ ਹੀ ਦੇਊਗਾ, ਆਪਦੀ ਇਨਕਮ ਨਹੀਂ ਲੁਕੋ ਸਕਦਾ। ਦੂਸਰੀ ਗੱਲ, ਉਹ ਬਾਜ਼ਾਰ ਜਾਊਗਾ ਤਾਂ ਚਾਰ ਚੀਜ਼ਾਂ ਖਰੀਦ ਕੇ ਲੈ ਕੇ ਆਊਗਾ, ਖੁਸ਼ੀ-ਖੁਸ਼ੀ ਆਪਣੇ ਪਰਿਵਾਰ 'ਚ ਗੁਜ਼ਾਰਾ ਕਰੂਗਾ। ਤਾਂ ਹਰ ਪਾਸੇ ਦੇ ਫਾਇਦਾ ਸਰਕਾਰ ਨੂੰ ਹੀ ਹੈ। ਇੱਕ ਨੌਕਰੀ ਦੇ ਕੇ ਪਤਾ ਨਹੀਂ ਉਹ ਕਿੰਨੇ ਟੈਕਸ ਲੈ ਲੈਣਗੇ, ਜੋ ਕਿ ਅੱਗੇ ਵੀ ਚੱਲਦੇ ਆਏ ਆ। ਠੀਕ ਹੈ, ਜੀਐਸਟੀ ਸੈਂਟਰ ਵੱਲੋਂ ਮਾਫ ਹੋਈ ਹੈ, ਬਟ
ਪਰ ਇਹ ਕਹਿੰਦੇ ਵੀ ਤੁਹਾਡਾ ਅੰਗਹੀਣਾਂ ਦਾ ਜਿਵੇਂ ਕੋਟਾ ਰੱਖਿਆ ਜਾਂਦਾ, ਫਿਰ ਉਹ ਤੁਹਾਨੂੰ ਨੌਕਰੀ ਨਹੀਂ ਦਿੱਤੀ ਜਾਂਦੀ, ਕੀ ਪ੍ਰੋਬਲਮ ਕੀ ਹੈ? ਸਰਕਾਰ ਦਾ ਦਾਅਵੇ ਕਰਦੀ ਹੈ ਵੀ ਬਹੁਤ ਸਾਰੀਆਂ ਨੌਕਰੀਆਂ ਦੇ ਰਹੇ ਆ, ਜਗ੍ਹਾ ਜਗ੍ਹਾ ਮੁੱਖ ਮੰਤਰੀ ਸਾਹਿਬ ਦੇ ਬੈਨਰ ਵੀ ਲੱਗੇ ਹੁੰਦੇ ਵੀ ਨੌਕਰੀਆਂ ਦਿੱਤੀਆਂ ਜਾ ਰਹੀਆਂ।
ਮੈਂ ਤੁਹਾਡੇ ਕੈਮਰਾਮੈਨ ਨੂੰ ਬੇਨਤੀ ਕਰਦਾ, ਮੇਰੇ ਨਾਲ ਬਹੁਤ ਸਾਰੇ ਜਾਣੇ ਇੱਥੇ ਆਏ ਹੋਏ ਆ, ਇੱਕ ਵਾਰੀ ਕੈਮਰਾ ਉਹਨਾਂ ਦੀ ਤਰਫ ਘੁਮਾ ਕੇ ਉਹਨਾਂ ਨੂੰ ਪੁੱਛਿਆ ਜਾਵੇ ਵੀ ਕਿੰਨਿਆਂ ਨੂੰ ਨਿਯੁਕਤੀ ਪੱਤਰ ਦਾ ਸੱਦਾ ਪੱਤਰ ਆਇਆ, ਕਿੰਨਿਆਂ ਕਿੰਨਿਆਂ ਕੁ ਨੂੰ ਆਇਆ ਜੀ ਸੱਦਾ ਪੱਤਰ, ਕਿੰਨੇ ਕੁ ਪਲੇਸ ਹੋਏ ਆ, ਕਿੰਨੇ ਬੰਦੇ ਆ ਜਿਹੜੇ ਇਸ ਟਾਈਮ 40 ਜਾਂ 50 ਹਜ਼ਾਰ ਸਰਕਾਰੀ ਲੈ ਰਹੇ ਆ ਨੌਕਰੀ ਤੋਂ।
ਮੈਨੂੰ ਨਹੀਂ ਲੱਗਦਾ ਇੱਥੇ ਇੱਕ ਵੀ ਬੰਦਾ ਇਹੋ ਜਿਹਾ ਜਿਹਦੇ ਕੋਲ ਸਰਕਾਰੀ ਨੌਕਰੀ ਹੈਗੀ ਆ। ਇਹ ਤਾਂ ਵਿਚਾਰੇ ਪੈਨਸ਼ਨ ਦੀ ਉਡੀਕ ਕਰ ਰਹੇ ਆ। ਬਹੁਤ ਸ਼ਰਮ ਵਾਲੀ ਗੱਲ ਹੈ, ਸਾਡੇ ਅੰਗਹੀਣ ਦਿਵਸ ਤੇ ਵੀ ਸਾਡੇ ਕੋਲ ਪਿਛਲੇ 2 ਮਹੀਨਿਆਂ ਦੀ ਪੈਨਸ਼ਨ ਨਹੀਂ ਆਈ ਹੈਗੀ। ਸਰਕਾਰ ਨੂੰ ਸ਼ਰਮ ਕਰਨੀ ਚਾਹੀਦੀ ਹੈ। ਮਤਲਬ ਆਪਣੇ ਸਾਰੇ ਵੱਡੇ ਵੱਡੇ ਪ੍ਰੋਜੈਕਟ ਪੂਰੇ ਕਰ ਲੈਂਦੇ ਆ, ਸਾਡੇ ਅੰਗਹੀਣਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈ। ਸੋ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਇਸ ਤੋਂ ਪਹਿਲਾਂ ਕਿ ਗੱਭਰੂ ਪੰਜਾਬ ਦੇ ਆ ਜਿਹੜੇ ਕੋਈ ਹੋਰ ਵੱਡਾ ਸਟੈਪ ਚੱਕਣ, ਸੰਘਰਸ਼ ਨੂੰ ਹੋਰ ਤੇਜ਼ ਜਾਂ ਤਿੱਖਾ ਕਰਨ। ਅੱਗੇ ਇਲੈਕਸ਼ਨ ਆ ਰਹੇ ਆ, ਇਹਨਾਂ ਨੂੰ ਸੋਚਣਾ ਚਾਹੀਦਾ, ਪਾਰਟੀ ਦੀ ਇਮੇਜ ਬਣਾਉਣੀ ਚਾਹੀਦੀ ਹੈ, ਖਰਾਬ ਨਹੀਂ ਕਰਨੀ ਚਾਹੀਦੀ। ਧੰਨਵਾਦ।
ਬਿਲਕੁਲ, ਇਹ ਸਨ ਦਿਵਿਆਂਗ ਜੋ ਆਪਣੀਆਂ ਮੁਸ਼ਕਲਾਂ ਦੱਸ ਰਹੇ ਸਨ। ਇਹ ਤੱਕ ਕਿ 2 ਮਹੀਨੇ ਦੀ ਹੈ ਜਿਹੜੀ ਇਹਨਾਂ ਨੂੰ ਪੈਨਸ਼ਨ ਅਜੇ ਤੱਕ ਨਹੀਂ ਦਿੱਤੀ, ਜਿਸ ਕਰਕੇ ਇਹਨਾਂ 'ਚ ਸਰਕਾਰ ਪ੍ਰਤੀ ਹੈ ਜਿਹੜਾ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇਹਨਾਂ ਦਾ ਕਹਿਣਾ ਕਿ ਸਰਕਾਰ ਨੇ ਪੈਨਸ਼ਨ ਵੱਧ ਕਰਨ ਦਾ ਵਾਅਦਾ ਕੀਤਾ ਸੀ, ਪਰ ਜੋ ਪੈਨਸ਼ਨ ਉਹਨੂੰ ਮਿਲਣੀ ਚਾਹੀਦੀ ਹੈ ਉਹ ਵੀ ਪੂਰੀ ਇਹਨਾਂ ਨੂੰ ਸਮੇਂ ਸਿਰ ਨਹੀਂ ਮਿਲਦੀ, ਜਿਸ ਕਰਕੇ ਇਹਨਾਂ ਦੇ ਚੁੱਲ੍ਹੇ ਆ ਜਿਹੜੇ ਉਹ ਠੰਡੇ ਹੋਏ ਨੇ ਤੇ ਬੜੀ ਭਾਰੀ ਮੁਸ਼ਕਲ ਦਾ ਇਹ ਸਾਹਮਣਾ ਕਰ ਰਹੇ ਨੇ। ਮਨੀਸ਼ ਗਰਗ, PTC news, Bathinda.